ਘੱਗੇ ਦਾ ਹਰਪ੍ਰੀਤ ਸਿੰਘ, ਜਿਸ ਤੇ ਪੁਲਿਸ ਨੇ ਜ਼ੁਲਮ ਢਾਇਆ ਹੈ, ਕਰੰਟ ਲਾਇਆ ਹੈ, ਮਾਰਕੁੱਟ ਕੀਤੀ, high court ਕੇ ਹੁਕਮਾਂ ਦੀ ਪਾਲਣਾ ਵੀ ਨਹੀਂ ਕੀਤੀ ਗਈ। ਉਸਕੇ ਬਾਅਦ ਵੀ ਉਸ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਲਿਆ ਕੇ ਉਹਦੇ ਨਾਲ ਜੋ ਜ਼ੁਲਮ ਕੀਤਾ ਗਿਆ, ਉਸਨੇ ਇਨਸਾਫ ਦੀ ਮੰਗ ਕੀਤੀ ਹੈ ਕਿ high court ਦੇ ਹੁਕਮਾਂ ਦੀ ਪਾਲਣਾ ਵੀ ਨਹੀਂ ਕੀਤੀ ਜਾਂਦੀ। High court ਤੱਕ ਜਾਵੇਗਾ ਵਿਅਕਤੀ, high court ਜਾਂ ਕੋਰਟਾਂ ਦੇ ਵਿੱਚ ਹੀ ਉਮੀਦ ਹੁੰਦੀ ਹੈ ਵਿਅਕਤੀ ਨੂੰ ਕਿ ਮੈਨੂੰ ਇਨਸਾਫ ਮਿਲੇਗਾ। ਹਰਪ੍ਰੀਤ ਸਿੰਘ ਨੇ high court ਦੇ ਵਿੱਚ ਜੋ ਦਾਇਰ ਕੀਤੀ ਯਾਚਕਾ ਸੀ, ਉਸੇ ਲਿਖਿਆ ਸੀ ਵੀ ਜਿਹੜੇ 19 ਜੁਲਾਈ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਣਾ, ਲੇਕਿਨ ਘੱਗਾ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਖੇਤਾਂ 'ਚੋਂ ਚੱਕ ਲਿਆ ਕੇ ਇੱਥੇ ਮਾਰਕੁੱਟ ਕੀਤੀ ਗਈ। ਇਸ ਮਾਮਲੇ ਵਿੱਚ ਹੁਣ high court ਵੱਲੋਂ ਦੋ ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਹੈ ਔਰ ਪਰਿਵਾਰ, ਜਿਹੜਾ ਪੀੜਤ ਪਰਿਵਾਰ ਹੈ, ਉਸਨੇ ਇਨਸਾਫ ਦੀ ਮੰਗ ਕੀਤੀ ਹੈ।
ਅਸੀਂ 15 ਤਰੀਕ ਨੂੰ ਅਸੀਂ ਆਪਣੇ ਘਰ ਕੰਮ ਕਰ ਰਹੇ ਸੀ ਖੇਤਾਂ ਦੇ ਵਿੱਚ ਜੀ। ਕੰਮ ਕਰਦਿਆਂ ਨੂੰ ਮਤਲਬ ਕਿ ਅਸੀਂ ਕੰਮ ਕਰਕੇ ਘਰ ਆ ਰਹੇ ਸੀ ਤੇ ਮਤਲਬ ਕਿ ਮੈਨੂੰ ਇਹਨਾਂ ਨੇ ਆ ਕੇ ਇੱਦਾਂ ਅੱਗੇ ਆਉਂਦਾ ਨੂੰ ਗੱਡੀ ਲੈ ਕੇ ਖੜਾ ਇਹ ASI Balvir Singh. Balvir Singh ਗੱਡੀ ਲੈ ਕੇ ਖੜਾ ਤੇ ਨਾਲ ਦੀ ਨਾਲ ਇਹਨੇ ਮੈਨੂੰ ਕਹਿੰਦਾ ਗੱਡੀ 'ਚ ਬੈਠ। ਮੈਂ ਕਿਹਾ ਵੀ ਕੀ ਕਾਰਨ ਕੀ ਹੈ, ਵੀ ਤੁਸੀਂ ਮੈਨੂੰ ਕੋਈ ਕਾਰਨ ਤਾਂ ਦੱਸੋ। ਪਰ ਇਹਨੇ ਕੋਈ ਮੈਨੂੰ ਕਾਰਨ ਨਹੀਂ ਦੱਸਿਆ, ਮੈਨੂੰ ਗੱਡੀ 'ਚ ਸੁੱਟ ਲਿਆ। ਨਾ ਮੇਰੇ ਪਰਿਵਾਰ ਨੂੰ ਪਤਾ ਸੀਗਾ ਕਿਸੇ ਨੂੰ, ਮੈਂ ਬਾਹਰੋਂ ਬਾਹਰ ਮੈਨੂੰ ਚੱਕ ਕੇ ਲੈ ਗਏ।
ਕਿੱਥੇ ਲੈ ਗਏ?
ਥਾਣੇ ਦੇ ਵਿੱਚ ਲੈ ਗਏ ਜੀ।
ਕਿਹੜੇ ਥਾਣੇ 'ਚ?
ਘੱਗਾ ਥਾਣਾ ਜੀ।
ਅੱਛਾ, ਕੀ ਕੀਤਾ ਉੱਥੇ ਤੁਹਾਡੇ?
ਉੱਥੇ ਜਾ ਕੇ ਮੈਨੂੰ ਇਹਨਾਂ ਨੇ ਮਤਲਬ ਕਿ ਕੁਆਟਰ ਦੇ ਵਿੱਚ ਬਿਠਾ ਲਿਆ ਜੀ ਜਾ ਕੇ। ਉੱਥੇ ਮੇਰੇ ਇਹਨਾਂ ਨੇ ਮੇਰੇ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਕਿਸ ਤਰ੍ਹਾਂ, ਕਿਸ ਤਰ੍ਹਾਂ ਤਸ਼ੱਦਦ ਤੁਹਾਡੇ ਉੱਤੇ ਜ਼ੁਲਮ?
16 ਤਰੀਕ ਨੂੰ ਇਹਨਾਂ ਨੇ ਮੈਨੂੰ ਜੀ ਮਤਲਬ ਕੁਰਸੀ ਤੇ ਬਿਠਾ ਲਿਆ ਜੀ, ਮੇਰੇ ਕੱਪੜੇ ਲਵਾ ਕੇ ਮੈਨੂੰ ਬੰਨ੍ਹ ਲਿਆ ਜੀ। ਬੰਨ੍ਹਣ ਤੋਂ ਬਾਅਦ ਮੇਰੇ ਨੇ ਚਪੇੜਾਂ ਮਾਰਨੀ ਸ਼ੁਰੂ ਕੀਤੀਆਂ, ਕਰੰਟ ਲਾਉਣਾ ਸ਼ੁਰੂ ਕਰਤਾ ਜੀ। ਮੇਰੇ ਗੁਪਤ ਅੰਗਾਂ ਤੇ ਕਰੰਟ ਲਾਇਆ ਜੀ, ਕੰਨਾਂ ਤੇ ਕਰੰਟ ਲਾਇਆ ਜੀ, ਦੋ ਜਗ੍ਹਾ ਤੇ ਕਰੰਟ ਲਾਇਆ ਜੀ। ਤੇ ਮੇਰੇ ਪੈਰ ਕੁੱਟੇ ਜੀ ਇਹਨਾਂ ਨੇ, ਚੱਪਲਾਂ ਨਾਲ ਮੇਰਾ ਸਿਰ ਕੁੱਟਿਆ ਜੀ ਤੇ ਗੱਲਾਂ ਤੇ ਥੱਪੜ ਮਰਵਾਏ ਜੀ।
High court ਕੇ ਤੁਹਾਡੇ ਸਟੇ ਆਰਡਰ ਥੇ?
ਹੈਗੇ ਸੀਗੇ ਜੀ ਸਾਡੇ ਕੋਲ stay ਹਾਂਜੀ, ਇਹਨਾਂ ਨੇ ਕਹਿੰਦੇ ਕੋਈ ਆਰਡਰ ਨਹੀਂ ਮੰਨਿਆ ਜੀ।
high court ਕੇ ਆਰਡਰ ਸਟੇ ਥੇ, ਉਸਕੇ ਬਾਅਦ ਵੀ ਇਹਨਾਂ ਨੇ ਕੀ ਕਹਿੰਦੇ, high court ਕੇ ਆਰਡਰ ਮੰਨੇ ਨਹੀਂ?
ਨਹੀਂ ਜੀ। ਹਾਂਜੀ, ਅਸੀਂ ਉਹਦੇ ਵਾਸਤੇ ਵੀ ਕਾਰਵਾਈ ਮੰਗਦੇ ਹਾਂ ਜੀ। ਉਹ ਮਤਲਬ ਕਿ ਸਾਡੇ ਤੇ ਉਹਨਾਂ ਮਤਲਬ ਸਾਡਾ ਬਚਪਨ ਵੀ ਖਰਾਬ ਕੀਤਾ ਜੀ ਉਹ ਬੰਦੇ ਨੇ। ਸਾਨੂੰ ਘੱਟੋ ਘੱਟ 10 ਵਾਰੀ ਥਾਣੇ ਵਿੱਚ ਲੈ ਚੁੱਕਿਆ ਜੀ ਉਹ ਸਾਨੂੰ। ਬਚਪਨ ਤੋਂ ਸਾਨੂੰ ਥਾਣੇ ਦੇ ਵਿੱਚ ਅੜਾ ਰਿਹਾ ਜੀ ਉਹ ਬੰਦਾ। ਪਰ ਅਸੀਂ high court ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਨੂੰ ਉਹਨਾਂ ਨੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਵੀ ਸਾਡੇ ਨਾਲ ਖੜੀ ਹੈ। ਪਰ ਸਾਡਾ ਥਾਣੇ ਤੋਂ ਸਾਡਾ ਮਨ ਖਤਮ ਹੋ ਚੁੱਕਿਆ ਜੀ, ਅਸੀਂ ਵਿਸ਼ਵਾਸ ਨਹੀਂ ਕਰ ਸਕਦੇ।
ਪੁਲਿਸ ਤੇ ਤੁਹਾਨੂੰ ਕੋਈ ਵਿਸ਼ਵਾਸ ਰਿਹਾ?
ਨਹੀਂ, ਕੋਈ ਵਿਸ਼ਵਾਸ ਨਹੀਂ ਰਿਹਾ ਜੀ ਸਾਨੂੰ, ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈਗਾ, ਨਾ ਅਸੀਂ ਇਹਨਾਂ ਤੋਂ ਇਨਸਾਫ ਮੰਗ ਸਕਦੇ ਹਾਂ।
ਝਗੜਾ ਕਿਸ ਗੱਲ ਤੇ ਹੋਇਆ ਸੀ?
ਇਹ ਸਾਡੀ ਜ਼ਮੀਨ ਦਾ ਝਗੜਾ ਸੀਗਾ ਜੀ। ਸਾਡੇ ਫਾਦਰ ਸਾਹਿਬ ਤੋਂ ਮਤਲਬ ਕਿ ਗਰਦੌਰੀਆਂ ਤੜਵਾ ਕੇ ਉਹਨਾਂ ਨੂੰ ਮਤਲਬ ਹਿੱਸੇ 'ਚ ਜ਼ਮੀਨ ਦਿੱਤੀ ਸੀ ਇਹਨਾਂ ਨੇ। ਗਰਦੌਰੀਆਂ ਇਹ ਤੜਵਾਉਂਦੇ ਸੀ, ਇਹ ਚਲਾਕ ਸੀਗੇ ਜੀ, ਪੜ੍ਹੇ ਲਿਖੇ ਸੀਗੇ, ਪਰ ਸਾਡੇ ਫਾਦਰ ਸਾਹਿਬ ਅਨਪੜ੍ਹ ਸੀਗੇ ਜੀ। ਗਰਦੌਰੀਆਂ ਤੜਵਾਉਣ ਕਰਕੇ ਇਹ ਕਬਜ਼ਾ ਭਾਲਦੇ ਨੇ ਸਾਡੇ ਤੋਂ। ਹੁਣ ਅਸੀਂ ਅੱਗੇ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਜੀ।
ਕਿੰਨੀ ਜ਼ਮੀਨ ਹੈ ਤੁਹਾਡੀ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ?
ਇਹ ਘੱਟੋ ਘੱਟ ਜੀ ਇਹ ਸ਼ਾਮਲਾਟ ਤੋਂ ਸਾਡੇ ਕੋਲ 14 ਕਨਾਲਾਂ ਜਗ੍ਹਾ ਜੀ, ਜਿਹੜੀਆਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਉਸੇ ਨੂੰ ਲੈ ਕੇ ਤੁਹਾਨੂੰ ਤੰਗ ਪਰੇਸ਼ਾਨ ਕਰ
ਹਾਂਜੀ, ਤੰਗ ਤਾਂ ਪਰੇਸ਼ਾਨ ਬਹੁਤ ਕਰ ਰਹੇ ਨੇ ਜੀ, ਸਾਨੂੰ ਧਮਕੀਆਂ ਦੇ ਰਹੇ ਨੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News, ਘੱਗਾ।